ਵੀਰ ਜੀ, ਕੋਈ ਸਮਝ ਨਹੀਂ ਆਈ। ਰਾਤ 11:30 ਵਜੇ ਤੱਕ ਅਸੀਂ ਗੇੜਾ ਮਾਰ ਕੇ ਗਏ ਹਾਂ ਤੇ ਤੜਕੇ 5 ਵਜੇ ਪਤਾ ਲੱਗਿਆ ਵੀ ਅੱਗ ਲੱਗ ਰਹੀ ਦੁਕਾਨ ਤੇ। ਲਾਈਟਾਂ ਬੱਤੀਆਂ ਸਭ ਕੁਝ ਬੰਦ ਸੀ।
ਸਾਰਾ ਵਿਆਜ ਤੇ ਲਏ ਹੋਏ ਪੈਸੇ ਸੀ ਤੇ ਵਿਆਜ ਤੇ ਲੈ ਕੇ ਚੱਕ ਕੇ ਤੇ ਤਾਂ ਕੰਮ ਸ਼ੁਰੂ ਕਰਿਆ ਹੋਇਆ ਸੀ। ਮੈਂ ਆਪਣੀ ਮਿਹਨਤ ਕਰ ਰਿਹਾ ਸੀ, ਕਿਸੇ ਦਾ ਕੋਈ ਲੈਣਾ ਨਹੀਂ ਦੇਣਾ ਨਹੀਂ। ਤੇ ਆਹ ਦੇਖੋ, ਨੁਕਸਾਨ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੈ ਸਾਰਾ ਕੁਝ, ਵਿਆਜ ਤੇ ਚੱਕ ਕੇ ਲਾਏ ਹੋਏ ਪੈਸੇ ਆ।
ਬਾਈ ਜੀ, ਇਹ ਅੱਗ ਦਾ ਕੀ ਕਾਰਨ ਹੋਇਆ ਲੱਗਣ ਦਾ?
ਵੀਰ ਜੀ, ਕੋਈ ਸਮਝ ਨਹੀਂ ਆਈ। ਰਾਤ 11:30 ਵਜੇ ਤੱਕ ਅਸੀਂ ਗੇੜਾ ਮਾਰ ਕੇ ਗਏ ਹਾਂ ਤੇ ਤੜਕੇ 5 ਵਜੇ ਪਤਾ ਲੱਗਿਆ ਵੀ ਅੱਗ ਲੱਗ ਰਹੀ ਦੁਕਾਨ ਤੇ। ਲਾਈਟਾਂ ਬੱਤੀਆਂ ਸਭ ਕੁਝ ਬੰਦ ਸੀ।
ਤਕਰੀਬਨ ਇਹ ਕਿੰਨੇ ਕੁ ਲੱਖ ਦਾ ਨੁਕਸਾਨ ਹੋ ਚੁੱਕਿਆ ਤੁਹਾਡਾ?
45-50 ਲੱਖ ਦਾ ਨੁਕਸਾਨ ਹੋਇਆ ਜੀ।
45 ਤੋਂ 50 ਲੱਖ ਦਾ ਨੁਕਸਾਨ ਹੈ ਜੀ।
ਹਾਂਜੀ,
ਇਹ ਬਾਈ ਜੀ, ਫਿਰ ਟੈਂਟ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਤਕਰੀਬਨ ਕੰਮ ਕਰਦਿਆਂ ਨੂੰ?
ਕੋਈ 7-8 ਸਾਲ ਹੋ ਗਏ ਜੀ।
ਤੇ ਤੁਸੀਂ ਹੁਣ ਕੀ punjab sarkar ਨੂੰ ਬੇਨਤੀ ਕੀ ਕਰਨਾ ਚਾਹੁੰਦੇ ਹੋ ਹੁਣ ਇਸ ਟਾਈਮ?
ਬੇਨਤੀ ਤਾਂ ਇਹੀ ਕਰਨਾ ਚਾਹੁੰਦੇ ਹਾਂ ਵੀ ਦੇਖੋ ਜੀ, ਸਾਡਾ ਨੁਕਸਾਨ ਹੋਇਆ, ਇਹੀ ਰੁਜ਼ਗਾਰ ਸੀ ਸਾਡਾ।
ਪਹਿਲਾਂ ਵਾਂਗੂ ਜਾਂ ਕੰਮ ਚੱਲਦਾ ਹੋਵੇ ਜੀ।
ਹਾਂਜੀ।
ਸਾਰਾ ਵਿਆਜ ਤੇ ਚੱਕ ਕੇ ਪੈਸੇ ਲਾਏ ਹੋਏ।
ਵਿਆਜ 'ਤੇ ਪੈਸਾ ਚੱਕ ਕੇ ਲਾਇਆ ਹੋਇਆ।
ਵਿਆਜ 'ਤੇ ਵੀ ਉਹੀ ਹਰਜਾਨਾ ਭਰਿਆ ਮਿਲ ਜਾਵੇ ਕੁਛ।
ਗਰੀਬ ਬੰਦਾ ਕੀ ਕਰੇ। ਸਾਰਾ ਵਿਆਜ ਤੇ ਲਏ ਹੋਏ ਪੈਸੇ ਸੀ ਤੇ ਵਿਆਜ ਤੇ ਲੈ ਕੇ ਚੱਕ ਕੇ ਤੇ ਤਾਂ ਕੰਮ ਸ਼ੁਰੂ ਕਰਿਆ ਹੋਇਆ ਸੀ। ਮੈਂ ਆਪਣੀ ਮਿਹਨਤ ਕਰ ਰਿਹਾ ਸੀ, ਕਿਸੇ ਦਾ ਕੋਈ ਲੈਣਾ ਨਹੀਂ ਦੇਣਾ ਨਹੀਂ। ਤੇ ਆਹ ਦੇਖੋ, ਨੁਕਸਾਨ ਦੇਖ ਲਓ ਤੁਸੀਂ, ਤੁਹਾਡੇ ਸਾਹਮਣੇ ਹੈ ਸਾਰਾ ਕੁਝ, ਵਿਆਜ ਤੇ ਚੱਕ ਕੇ ਲਾਏ ਹੋਏ ਪੈਸੇ ਆ।
ਤੁਸੀਂ ਜੀ
punjab sarkar ਨੂੰ ਇਹ ਬੇਨਤੀ ਕਰਦੇ ਆ ਵੀ ਇਹਦਾ ਮੁਆਵਜ਼ਾ ਦਿੱਤਾ ਜਾਏ, ਦੁਬਾਰਾ ਕੰਮ ਸ਼ੁਰੂ ਹੋ ਜਾਏ ਜਿਹੜਾ ਬੱਚੇ ਦਾ ਦੁਬਾਰਾ। ਅਸੀਂ punjab sarkar ਨੂੰ ਬੇਨਤੀ ਕਰਦੇ ਆ ਕਿ ਦੇਖੋ, ਨੁਕਸਾਨ ਬਹੁਤ ਹੋ ਚੁੱਕਿਆ ਜੀ।
ਜੋੜ ਕੇ ਬੇਨਤੀ ਕਰਦੇ ਹਾਂ ਵੀ ਸਾਡਾ ਮੁਆਵਜ਼ਾ ਭਰਿਆ ਜਾਵੇ ਜੋ ਨੁਕਸਾਨ ਹੋਇਆ।
ਹਾਂ, ਦੁਬਾਰਾ ਬੱਚੇ ਦਾ ਕੰਮ ਸ਼ੁਰੂ ਹੋ ਜਾਏ ਜੀ। ਹੁਣ ਗਰੀਬ ਬੰਦਾ ਕਿੱਥੇ ਤੱਕ ਕਰੂਗਾ ਜੀ? ਉਹ ਕੋਈ ਲੰਬੀ ਚੌੜੀ ਸਾਧਨ ਨਹੀਂ ਹੈਗਾ ਵੀ ਜ਼ਮੀਨ ਜਮੂਨ ਹੋਏ। ਮੈਂ ਇਹੀ ਕੰਮ ਦੀ ਬਸ,
ਇਹੀ ਜ਼ਮੀਨ ਹੈ, ਇਹੀ ਜਗ੍ਹਾ ਤਾਂ ਸਾਰਾ ਕੁਛ ਹੈ।
ਇਹੀ ਜ਼ਿਆਦਾ ਸਾਰਾ ਕੁਛ।
ਇਹੀ ਸਾਰਾ ਰੁਜ਼ਗਾਰ ਸੀਗਾ।
ਸਾਰਾ ਪਰਿਵਾਰ ਇਸੇ ਤੇ ਚੱਲਦਾ ਜੀ।
ਇਹੀ ਪਤਾ ਨਹੀਂ ਗਰੀਬ ਬੰਦੇ ਯਾਰ, ਹੋਰ ਇਸ ਤੋਂ ਉੱਪਰ ਕੀ ਕਰੀਏ।
ਨਿੱਕੇ ਨਿੱਕੇ ਬੱਚੇ ਹੈ।
ਛੋਟੇ ਛੋਟੇ ਬੱਚੇ ਆ ਜੀ।
ਹਾਂ, ਕੀ ਭਾਣਾ ਵਰਤਿਆ ਇਹ।
ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਆਹ ਦੇਖੋ ਜੀ, ਨੁਕਸਾਨ ਬਹੁਤ ਹੋ ਚੁੱਕਿਆ।
ਆ ਤੁਸੀਂ ਦੇਖ ਸਕਦੇ ਹੋ ਜੀ, ਇਹ ਟੇਬਲ, ਮੈਟ, ਪਰਦੇ, ਜਨਰੇਟਰ ਜੀ, ਸੋਫੇ ਹੋ ਗਏ, ਗੱਦੇ ਹੋ ਗਏ ਜੀ, ਹੋਰ ਸਾਰਾ ਸਮਾਨ, ਇਹ ਸਾਰਾ ਹੀ ਸਮਾਨ ਸੀਗਾ ਜੀ।
ਗੱਦੇ ਸੀ ਜੀ, ਟੈਂਟ ਦਾ ਤਕਰੀਬਨ ਸਾਰਾ ਸਮਾਨ ਸੀ ਜੀ।
ਕੋਈ 45-50 ਲੱਖ ਦੇ ਕਰੀਬ ਸਮਾਨ ਸੀਗਾ ਜਿਹੜਾ ਜੀ ਇਹ ਪਤਾ ਨੀ ਕੀ ਭਾਣਾ ਵਰਤਿਆ, ਕਿ ਵਿਆਜ ਤੇ ਪੈਸੇ ਚੱਕੇ ਹੋਏ ਸੀ, ਉਹਦੀ ਕਿਸ਼ਤ ਕੁਛ ਵਿਆਜ ਭਰਦੇ ਸੀਗੇ, ਤਾਂ ਕਰਕੇ ਪਰਿਵਾਰ ਦਾ ਗੁਜ਼ਾਰਾ ਚੱਲ ਰਿਹਾ ਸੀਗਾ ਜੀ ਚੁੱਲ੍ਹੇ ਦਾ।
ਵਿਆਜ ਤੇ ਚੱਕੇ ਫਿਰ।
ਇਹ ਹੁਣ ਪਤਾ ਨਹੀਂ ਕਿਸੇ ਨੇ ਜਾਣ ਬੁੱਝ ਕੇ ਲਗਾਈ ਹੈ, ਇਹ ਕੀ ਹੋਇਆ ਪਤਾ ਹੀ ਨਹੀਂ ਲੱਗਿਆ ਹੈਗਾ। ਜਦੋਂ ਦੇਖਿਆ ਆ ਕੇ ਤਾਂ ਸਾਰਾ ਅੰਦਰੋਂ ਜਲ ਕੇ ਤੁਸੀਂ ਦੇਖ ਸਕਦੇ ਹੋ ਰਾਖ ਹੋਇਆ ਪਿਆ। ਹੁਣ ਇਹੀ ਆ ਸਰਕਾਰ ਨੂੰ ਬੇਨਤੀ ਆਪਣੀ ਭਰਾਵਾਂ ਨੂੰ ਵੀ ਸਾਡਾ ਕੋਈ ਮੁਆਵਜ਼ਾ, ਕੋਈ ਹੈਲਪ ਕੀਤੀ ਜਾਵੇ ਜੀ।
ਇਹੀ ਹੱਥ ਜੋੜ ਕੇ ਬੇਨਤੀ ਆ। ਬਾਕੀ ਤੁਸੀਂ ਆਪਣਾ ਨੁਕਸਾਨ ਦੇਖ ਹੀ ਸਕਦੇ ਹੋ ਜੀ। ਮਸਾਂ ਪਰਿਵਾਰ ਚਲਾ ਰਹੇ ਸੀਗੇ, ਹੋਰ
ਬਸ ਛੋਟੇ ਛੋਟੇ ਬੱਚੇ ਨੇ ਜੀ। ਛੋਟੇ ਛੋਟੇ ਬੱਚੇ ਜੀ।
ਛੋਟੇ ਛੋਟੇ ਜਵਾਕ ਨੇ ਇਹੀ ਸਾਰੇ ਆਪਣੇ ਪਰਿਵਾਰ, ਹੋਰ ਵੀ ਮੁੰਡੇ ਇੱਥੋਂ ਹੀ ਚਲੋ ਆਪਣਾ ਉਹ ਵੀ ਆਪਣਾ ਪਰਿਵਾਰ ਚਲਾ ਰਹੇ ਸੀਗੇ, ਇੱਕ ਉਹਦੇ ਕਰਕੇ ਚੱਲ ਰਿਹਾ ਸੀਗਾ ਸਾਰਾ ਸਿਸਟਮ।
ਸਾਰਾ ਪਰਿਵਾਰ ਹੀ ਪਾਇਆ ਹੋਇਆ ਸੀ।
ਹੁਣ ਇਹ ਸਾਰਾ
40-50 ਬੰਦੇ ਲੇਬਰ ਦੇ ਕੰਮ ਕਰਦੇ ਸੀ, ਉਹਨਾਂ ਦਾ ਵੀ ਘਰ ਬਾਰ ਚੱਲ ਰਿਹਾ ਸੀ।
ਹੁਣ ਉਹ ਵੀ ਸਾਰਾ ਪੱਲੇ ਪੈ ਗਿਆ ਜੋ ਨੁਕਸਾਨ ਹੋਇਆ ਆਪਣਾ। ਹੁਣ ਉਹ ਵੀ ਕਿੱਥੋਂ ਦੇਣਾ ਜੀ। ਹੁਣ ਇੰਨਾ ਨੁਕਸਾਨ ਆ ਹੋ ਗਿਆ, ਜੋ ਬੁਕਿੰਗਾਂ ਹੋਈਆਂ ਹੋਈਆਂ ਸੀਗੀਆਂ ਉਹ ਵੀ ਕੋਈ ਕੰਮ ਨਹੀਂ ਆਇਆ। ਹੁਣ ਜਦੋਂ ਰਲ ਕੇ ਸਾਰਾ ਹੀ ਸੁਆਹ ਹੋ ਗਿਆ, ਤੁਸੀਂ ਉਹ ਸਾਹਮਣੇ ਦੇਖ ਸਕਦੇ ਹੋ ਆਪਣਾ ਢੇਰੀ ਨਾਲ ਆਹ ਕੁਛ
ਬਣ ਕੇ ਹੁਣ ਇਸ ਟਾਈਮ ਦੀ
ਹੋਰ ਹੀ ਇਹਦਾ ਕੁਛ ਵੀ ਨਹੀਂ ਬਚਿਆ, ਹਲੇ ਤੱਕ ਧੂੰਆਂ ਨਿਕਲਦਾ ਪਿਆ।
ਰਾਤ 11:30 ਵਜੇ ਤੱਕ ਗੇੜਾ ਮਾਰ ਕੇ,
ਉਦੋਂ ਸਹੀ ਸੀ।
ਰਾਤ 11:30 ਵਜੇ ਗੇੜਾ ਮਾਰ ਕੇ ਉਦੋਂ ਠੀਕ ਸੀ।
ਤੁਸੀਂ ਹਾਲਾਤ ਦੇਖ ਸਕਦੇ ਹੋ, ਨੁਕਸਾਨ ਬਾਈ ਜੀ ਦਾ ਬਹੁਤ ਵੱਡਾ ਭਾਰੀ।
ਵੀਰੇ ਬੋਲਾਂ ਥੋੜਾ। ਤਕਰੀਬਨ ਅਸੀਂ 10-11 ਵਜੇ ਤੱਕ ਗੇੜਾ ਮਾਰ ਕੇ ਗਏ ਸੀਗੇ, ਉਦੋਂ ਸਭ ਕੁਝ ਠੀਕ ਸੀਗਾ, ਸਭ ਕੁਝ ਠੀਕ ਸੀਗਾ। ਉਸ ਤੋਂ ਬਾਅਦ ਬਸ ਅਸੀਂ ਗੇੜਾ ਮਾਰ ਕੇ 11 ਵਜੇ ਤੋਂ ਬਾਅਦ ਘਰੇ ਚਲੇ ਗਏ। ਫਿਰ ਉਸ ਤੋਂ ਬਾਅਦ ਪਤਾ ਨਹੀਂ ਕੀ ਇੱਥੇ ਹੋਇਆ, ਕਿਸੇ ਨੇ ਹਰਕਤ ਕੀਤੀ ਆ ਇਹ ਜਾਣ ਬੁੱਝ ਕੇ।